Waheguru ji ਕਾ ਖਾਲਸਾ, waheguru ji ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਸਰਦਾਰ ਅਜੀਤ ਸਿੰਘ ਪੰਜਾਬ ਸਰਕਾਰ ਵਿੱਚ ਉੱਚੇ ਅਹੁਦੇ 'ਤੇ ਨੌਕਰੀ ਕਰਦਾ ਸੀ। ਪਰਮਾਤਮਾ ਦੀ ਕਿਰਪਾ ਨਾਲ ਧਨ ਦੌਲਤ ਦੀ ਕੋਈ ਵੀ ਕਮੀ ਨਹੀਂ ਸੀ। ਤਿੰਨ ਧੀਆਂ ਹਨ, ਪਰ ਪੁੱਤਰ ਕੋਈ ਨਹੀਂ। ਪੁੱਤਰ ਦੀ ਘਾਟ ਉਸ ਦੇ ਅੰਤਰੀਵ ਮਨ ਵਿੱਚ ਗਹਿਰਾ ਚਿੰਤਾ ਦਾ ਵਿਸ਼ਾ ਬਣੀ ਹੋਈ ਸੀ। ਤੇ ਬੜੇ ਤੀਰਥ ਨਹਾਤੇ, ਬੜੇ ਥਾਈਂ ਗਿਆ, ਸੁੱਖਣਾ ਸੁੱਖੀਆਂ, ਪਰ ਕਿਤੋਂ ਵੀ ਖੈਰ ਪੈਂਦੀ ਨਜ਼ਰ ਨਾ ਆਈ। ਫਿਰ ਇੱਕ ਦਿਨ ਕਾਰ ਸੇਵਾ ਵਾਲੇ ਬਾਬਾ ਬਸਤਾ ਸਿੰਘ ਜੀ ਨਾਲ ਇੱਕ ਵਾਰੀ ਇਸ ਗੁਰਸਿੱਖ ਦਾ ਅਲਾਦੀਨਪੁਰ ਤਰਨਤਾਰਨ ਵਿਖੇ ਮੇਲ ਹੋਇਆ। ਦੀਵਾਨ ਲੱਗਾ ਹੋਇਆ ਸੀ ਤੇ ਇੱਕ ਕਵੀ ਸਟੇਜ 'ਤੇ ਚੜ੍ਹ ਕੇ ਬਾਬਾ ਬੁੱਢਾ ਸਾਹਿਬ ਜੀ ਦੀ ਕਥਾ ਕਰ ਰਿਹਾ ਸੀ। ਬਾਬਾ ਬੁੱਢਾ ਜੀ ਦੀ ਕਥਾ ਦੇ ਵਿੱਚ ਪੁੱਤਰਾਂ ਬਾਰੇ ਸੁਣ ਕੇ ਇਸ ਸਰਦਾਰ ਅਜੀਤ ਸਿੰਘ ਦੀ ਘਰਵਾਲੀ ਦੇ ਮਨ ਵਿੱਚ ਵੈਰਾਗ ਆ ਗਿਆ ਤੇ ਕੋਲ ਬੈਠੇ ਐਕਸੀਅਨ ਸਰਦਾਰ ਸੇਵਾ ਸਿੰਘ ਘੁੰਮਣ ਇਹਨਾਂ ਦੀ ਹਾਲਤ ਜਾਣ ਕੇ ਇਸ ਜੋੜੇ ਨੂੰ ਲੈ ਕੇ ਬਾਬਾ ਬਸਤਾ ਸਿੰਘ ਜੀ ਦੇ ਕੋਲ ਪੇਸ਼ ਹੋਏ। ਜੋੜੇ ਦੀ ਖਾਹਿਸ਼ ਜ਼ਾਹਿਰ ਕੀਤੀ। ਬਾਬਾ ਬਸਤਾ ਸਿੰਘ ਪੂਰੀ ਕਮਾਈ ਵਾਲੇ ਸੰਤ ਸਨ। ਉਹਨਾਂ ਨੇ ਬਚਨ ਕੀਤਾ, ਇਸ ਵੇਲੇ ਤੁਹਾਡੇ ਪਿੰਡਾਂ ਦੇ ਲਾਗੇ ਘੁੰਮਣਾਂ ਵਾਲੇ ਸੰਤ ਹੀ ਇਸ ਦਾਤ ਦੇ ਸਕਣ ਦੇ ਸਮਰੱਥ ਹਨ। ਪਰ ਸਰਦਾਰ ਅਜੀਤ ਸਿੰਘ ਇਸ ਤੋਂ ਪਹਿਲਾਂ ਕਦੇ ਵੀ ਬਾਬਾ ਜੀ ਦੇ ਡੇਰੇ ਨਹੀਂ ਸੀ ਗਿਆ ਤੇ ਘੁੰਮਣਾਂ ਵਾਲੇ ਪਾਠੀਆਂ ਦੇ ਵੀ ਲਗਭਗ ਵਿਰੁੱਧ ਹੀ ਬੋਲਦਾ ਸੀ ਤੇ ਅਜਿਹੇ ਬਾਬਿਆਂ ਤੋਂ ਸਦਾ ਦੂਰ ਰਹਿਣਾ ਹੀ ਚੰਗਾ ਸਮਝਦਾ ਸੀ। ਚੁੱਪ ਰਿਹਾ। 11 ਮਹੀਨੇ ਬਾਅਦ ਬਾਬਾ ਬਖਤਾ ਸਿੰਘ ਜੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਤੁਗਲਵਾਲ ਹਰਚੋਵਾਲ ਸੜਕ 'ਤੇ ਬਣ ਰਹੇ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਵਿੱਚ ਜਦੋਂ ਲੱਗੇ ਹੋਏ ਸਨ, ਤਾਂ ਉਸ ਵੇਲੇ ਅਜੀਤ ਸਿੰਘ ਵੀ ਸਕੂਟਰ 'ਤੇ ਉੱਧਰੋਂ ਦੀ ਲੰਘਿਆ। ਸੰਤਾਂ ਨਾਲ ਮੇਲ ਹੋਇਆ। ਸੰਤ ਬਾਬਾ ਬਖਤਾ ਸਿੰਘ ਨੇ ਪਹਿਲਾਂ ਉਸ ਨੂੰ ਬਚਨ ਕੀਤਾ, ਘੁੰਮਣੀ ਨਹੀਂ ਗਏ? ਨਹੀਂ ਜੀ, ਅਜੇ ਨਹੀਂ ਗਏ, ਅਜੀਤ ਸਿੰਘ ਨੇ ਉੱਤਰ ਦਿੱਤਾ। ਉੱਥੇ ਜ਼ਰੂਰ ਜਾਓ, ਜੇ ਕੁਝ ਪ੍ਰਾਪਤ ਕਰਨਾ ਹੈ ਤਾਂ ਤੁਹਾਨੂੰ ਉੱਥੇ ਜਾਣਾ ਹੀ ਪਵੇਗਾ, ਸੰਤਾਂ ਨੇ ਬਚਨ ਕੀਤਾ। ਘਰ ਆ ਕੇ ਅਜੀਤ ਸਿੰਘ ਨੇ ਘਰਵਾਲੀ ਨਾਲ ਗੱਲ ਕੀਤੀ। ਉਹ ਤਾਂ ਪਹਿਲਾਂ ਵੀ ਕਈ ਵਾਰ ਘੁੰਮਣੀ ਜਾਣਾ ਚਾਹੁੰਦੀ ਸੀ, ਪਰ ਸਰਦਾਰ ਨੇ ਨਹੀਂ ਸੀ ਜਾਣ ਦਿੱਤਾ।
ਉਹ ਇੱਕ ਵਾਰੀ ਟਰੈਕਟਰ ਟਰਾਲੀ ਤੇ ਘੁੰਮਣੀ ਜਾ ਰਹੀ ਸੰਗਤ ਦੇ ਨਾਲ ਬੈਠੀ ਆਪਣੀ ਪਤਨੀ ਨੂੰ ਸਰਦਾਰ ਅਜੀਤ ਸਿੰਘ ਨੇ ਜਾਣ ਲਈ ਮਨ੍ਹਾ ਕਰ ਦਿੱਤਾ। ਤੇ ਜਿੱਥੇ ਵੀ ਬਾਬਾ ਜੀ ਦੇ ਅਖੰਡ ਪਾਠੀ ਅਖੰਡ ਪਾਠ ਕਰਦੇ ਸਨ ਘੁੰਮਣਾ ਵਾਲੇ, ਇਹ ਉੱਥੇ ਨਹੀਂ ਸੀ ਜਾਂਦਾ। ਬਾਬਾ ਬਸਤਾ ਸਿੰਘ ਜੀ ਦੇ ਦੁਬਾਰਾ ਕਹਿਣ ਤੇ ਅੱਜ ਇਸ ਦਾ ਮਨ ਬਦਲ ਗਿਆ, ਪਰ ਅਜੇ ਵੀ ਦੁਚਿੱਤੀ ਵਿੱਚ ਸੀ। ਪਰ ਫਿਰ ਵੀ ਲੰਮੀ ਸੋਚ ਵਿਚਾਰ ਪਿੱਛੋਂ ਉਸਨੇ ਘੁੰਮਣੀ ਜਾਣ ਦਾ ਮਨ ਬਣਾ ਲਿਆ। ਚਲੋ ਵੇਖ ਹੀ ਆਉਂਦੇ ਹਾਂ ਘੁੰਮਣੀ ਜਾ ਕੇ, ਉਹਦੇ ਮਨ ਵਿੱਚ ਵਿਚਾਰ ਕੀਤੀ। ਸਕੂਟਰ ਤੇ ਸਵਾਰ ਹੋ ਕੇ ਦੋਵੇਂ ਪਤੀ ਪਤਨੀ ਘੁੰਮਣੀ ਡੇਰੇ ਪਹੁੰਚੇ। ਇਹ 1985 ਅਕਤੂਬਰ ਮਹੀਨੇ ਦੀ ਗੱਲ ਹੈ। ਇਹ ਪਹਿਲੀ ਵਾਰ ਜੋੜਾ ਜਦੋਂ ਘੁੰਮਣੀ ਡੇਰੇ ਬਾਬਾ ਜੀ ਦੇ ਦਰਸ਼ਨ ਦੀ ਤਾਂਘ ਲੈ ਕੇ ਆਇਆ। ਸਵੇਰੇ 10 ਕੁ ਵਜੇ ਦਾ ਸਮਾਂ ਸੀ। ਬਾਬਾ ਜੀ ਟਾਂਗੇ ਵਿੱਚ ਬੈਠੇ ਹੋਏ ਸਨ। ਕੋਲ ਹੀ ਬਾਬਾ ਜੀ ਦੇ ਧਰਮ ਪਤਨੀ ਮਾਤਾ ਅਵਤਾਰ ਕੌਰ ਜੀ ਬੈਠੇ ਹੋਏ ਸਨ ਤੇ ਸ਼ਰਧਾਲੂ ਮੋਹਨ ਸਿੰਘ ਕੋਟਲਾ ਚਾਹਲ ਟਾਂਗੇ ਵਾਲੇ ਘੋੜੇ ਨੂੰ ਅੱਗੋਂ ਪਕੜ ਕੇ ਖੜ੍ਹਾ ਸੀ ਤੇ ਬਹੁਤ ਸਾਰੇ ਸ਼ਰਧਾਲੂ ਹੱਥ ਜੋੜ ਕੇ ਆਲੇ ਦੁਆਲੇ ਖੜ੍ਹੇ ਸਨ। ਤੇ ਸਾਰੀ ਸੰਗਤ ਉੱਚੀ ਉੱਚੀ ਗੁਰਬਾਣੀ ਦੇ ਸ਼ਬਦ ਗਾਇਨ ਕਰ ਰਹੀ ਸੀ। ਲਗਭਗ ਡੇਢ ਘੰਟਾ ਇਸੇ ਤਰ੍ਹਾਂ ਸ਼ਬਦ ਕੀਰਤਨ ਦਾ ਆਨੰਦ ਬਣਿਆ ਰਿਹਾ ਤੇ ਬਾਬਾ ਜੀ ਨੇ ਫਿਰ ਬਚਨ ਕੀਤਾ, ਸਭ ਮਾਈ ਭਾਈ ਆਪੋ ਆਪਣੇ ਕੰਮਾਂ ਤੇ ਚਲੇ ਜਾਓ। ਸਾਰੀ ਸੰਗਤ ਸੀਸ ਝੁਕਾ ਕੇ ਥਾਂਓਂ ਥਾਈਂ ਚਲੀ ਗਈ, ਪਰ ਅਜੀਤ ਸਿੰਘ ਤੇ ਉਹਦੀ ਘਰਵਾਲੀ ਨੇ ਇਹ ਨਜ਼ਾਰਾ ਆਪਣੀ ਅੱਖੀਂ ਵੇਖਿਆ। ਪਰ ਅਜੀਤ ਸਿੰਘ ਨੇ ਸਿਰ ਨਹੀਂ ਝੁਕਾਇਆ, ਘਰ ਨੂੰ ਵਾਪਸ ਚਲੇ ਗਏ। ਅਜੀਤ ਸਿੰਘ ਦੇ ਮਨ ਵਿੱਚ ਬਾਬਾ ਜੀ ਦੇ ਪ੍ਰਤੀ ਕਈ ਵਿਚਾਰ ਉਤਪੰਨ ਹੋਏ। ਗ੍ਰਸਤੀ ਹੈ, ਔਰਤ ਵੀ ਲਾਗੇ ਬੈਠੀ ਹੈ, ਸਾਰੇ ਸੀਸ ਵੀ ਝੁਕਾਉਂਦੇ ਹਨ, ਪਰ ਫਿਰ ਮਨ ਵਿੱਚ ਸੋਚਦਾ, ਗੁਰਬਾਣੀ ਤੋਂ ਬਿਨਾਂ ਉੱਥੇ ਹੋਰ ਕੋਈ ਗੱਲ ਹੈ ਵੀ ਨਹੀਂ। ਲਗਾਤਾਰ ਡੇਢ ਘੰਟਾ ਸਿੰਘਾਂ ਨੇ ਸ਼ਬਦ ਕੀਰਤਨ ਦਾ ਆਨੰਦ ਬਣਿਆ। ਪਤਾ ਨਹੀਂ ਲੱਗਾ ਇੰਨਾ ਸਮਾਂ ਕਿੱਥੇ ਲੰਘ ਗਿਆ। ਲੱਸੀ ਦੇ ਬਾਟੇ ਨਾਲ ਮਨ ਨੂੰ ਠੰਡ ਪਈ। ਕਈ ਤਰ੍ਹਾਂ ਦੇ ਉੱਚੇ ਨੀਵੇਂ ਵਿਚਾਰ ਉਹਦੇ ਮਨ ਵਿੱਚ ਉੱਭਰਦੇ ਰਹੇ। ਫਿਰ ਇੱਕ ਦਿਨ ਸਰਦਾਰ ਸੇਵਾ ਸਿੰਘ ਘੁੰਮਣ, ਕਾਰਜਕਾਰੀ ਇੰਜੀਨੀਅਰ, ਨਾਲ ਅਜੀਤ ਸਿੰਘ ਜੀ ਦਾ ਮੇਲ ਹੋਇਆ। ਸੇਵਾ ਸਿੰਘ ਘੁੰਮਣ ਨੇ ਅਜੀਤ ਸਿੰਘ ਦਾ ਮਨ ਪੱਕਾ ਕਰ ਦਿੱਤਾ ਕਿ ਤੂੰ ਘੁੰਮਣੀ ਜ਼ਰੂਰ ਜਾ ਤੇ ਬਾਬਾ ਜੀ ਦੇ ਨਾਲ ਬਚਨ ਕਰ। ਚਾਰ ਕੁ ਦਿਨਾਂ ਬਾਅਦ ਦੋਵੇਂ ਪਤੀ ਪਤਨੀ ਫਿਰ ਬਾਬਾ ਜੀ ਦੇ ਡੇਰੇ ਨਿਮਾਣੇ ਹੋ ਕੇ ਆਏ। ਘਰੋਂ ਪ੍ਰਸ਼ਾਦੇ ਪਕਾ ਕੇ ਲਿਆਏ, ਖੀਰ ਦਾ ਡੋਲੂ ਵੀ ਸੀ, ਇੱਕ ਡੋਲੂ ਦਾਲ ਦਾ। ਪ੍ਰਸ਼ਾਦੇ ਪਕਾਉਂਦਿਆਂ ਨੇ, ਦਾਲ ਰਿੰਨ੍ਹਦਿਆਂ ਦੋਵਾਂ ਜੀਆਂ ਨੇ ਤਿੰਨ ਤਿੰਨ ਪਾਠ ਜਪੁਜੀ ਸਾਹਿਬ ਦੇ ਕੀਤੇ ਸਨ।
ਤੇ ਅੱਜ ਦੋਵਾਂ ਦੇ ਮਨ ਵਿੱਚ ਕੋਈ ਦਵੈਤ ਨਹੀਂ। ਦੋਵਾਂ ਨੇ ਮਨ ਹੀ ਮਨ ਪੱਕੀ ਸਲਾਹ ਕੀਤੀ ਹੋਈ ਹੈ ਕਿ ਕਹਿੰਦੇ ਨੇ ਬਾਬਾ ਬ੍ਰਹਮ ਗਿਆਨੀ ਹੈ, ਜੇ ਬ੍ਰਹਮ ਗਿਆਨੀ ਹੈ ਤਾਂ ਮੂੰਹ ਅਸਾਂ ਕੁਝ ਨਹੀਂ ਬੋਲਣਾ, ਸਾਡੇ ਦਿਲ ਦੀ ਪੀੜ ਬੁੱਝ ਲਏਗਾ ਤਾਂ ਅਸੀਂ ਸਮਝਾਂਗੇ ਕਿ ਵਾਕਿਆ ਬਾਬਾ ਘੁੰਮਣਾ ਵਾਲਾ ਠੀਕ ਹੀ ਬ੍ਰਹਮ ਗਿਆਨੀ ਹੈ। ਦੋਹਾਂ ਨੇ ਪੱਕੀ ਧਾਰਨਾ ਧਾਰ ਕੇ ਸਰਦਾਰ ਅਜੀਤ ਸਿੰਘ ਤੇ ਉਹਦੀ ਪਤਨੀ ਦੁਪਹਿਰ ਵੇਲੇ ਬਾਬਾ ਜੀ ਦੇ ਕੋਲ ਪਹੁੰਚੇ। ਭਗਤ ਬਾਣੀ ਦੇ ਸਟੀਕ ਦਾ ਪਾਠ ਚੱਲ ਰਿਹਾ ਸੀ। ਦੋਵਾਂ ਨੇ ਨਮਸਕਾਰ ਕੀਤੀ ਤੇ ਬੈਠ ਗਏ। ਦੋਹਾਂ ਨੇ ਬਾਬਾ ਜੀ ਨੂੰ ਨਮਸਕਾਰ ਕਰਕੇ ਲੰਗਰ ਬਾਬਾ ਜੀ ਦੇ ਅੱਗੇ ਰੱਖ ਦਿੱਤਾ। ਸੰਗਤ ਵਿੱਚ ਬੈਠ ਗਏ। ਬਾਬਾ ਜੀ ਦੇ ਹੁਕਮ ਨਾਲ ਜੁੜੀ ਸੰਗਤ ਵਿੱਚ ਲੰਗਰ ਤੇ ਲੱਸੀ ਦੇ ਗੱਫੇ ਵਰਤੇ। ਇਹ ਜੋੜਾ ਵੀ ਲਗਾਤਾਰ ਟਿਕਟਿਕੀ ਲਗਾ ਕੇ ਬਾਬੇ ਜੀ ਵੱਲ ਦੇਖ ਰਿਹਾ ਸੀ। ਕੁਝ ਚਿਰ ਬੈਠਣ ਤੋਂ ਉਪਰੰਤ ਅਜੀਤ ਸਿੰਘ ਤੇ ਉਹਦੀ ਪਤਨੀ ਜਦੋਂ ਉੱਠਣ ਲੱਗੇ ਤੇ ਬਾਬਾ ਜੀ ਵੱਲ ਵੇਖ ਕੇ ਸਿਰ ਝੁਕਾਇਆ ਤਾਂ ਬਾਬਾ ਜੀ ਨੇ ਬਚਨ ਕੀਤਾ, ਨਾਨਕ ਦੁਖੀਆ ਸਭ ਸੰਸਾਰ, ਭੁਝੰਗੀ ਤਾਂ ਬਾਬਾ ਨਾਨਕ ਹੀ ਦੇ ਸਕਦਾ ਹੈ। ਗੁਰਦੁਆਰੇ ਜਾਇਆ ਕਰੋ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਿਹੜਾ ਗੁਰਦੁਆਰੇ ਜਾ ਕੇ ਦੀਵਾ ਜਗਾਉਂਦਾ ਹੈ, ਉਹਦੀ ਹਾਜ਼ਰੀ ਬਾਬੇ ਨਾਨਕ ਦੇ ਘਰ ਵਿੱਚ ਲੱਗ ਜਾਂਦੀ ਆ। ਤੇ ਝਾੜੂ ਫੇਰਨ ਵਾਲੇ ਅਤੇ ਅੰਮ੍ਰਿਤ ਵੇਲੇ ਦੀਵਾ ਜਗਾਉਣ ਵਾਲੇ ਦੀ ਹਾਜ਼ਰੀ ਜ਼ਰੂਰ ਲੱਗਦੀ ਹੈ। ਸਾਰਿਆਂ ਦਾ ਸਾਂਝਾ ਤੇ ਸਾਰਿਆਂ ਦਾ ਪੀਰ ਹੈ ਬਾਬਾ ਨਾਨਕ। ਮਾਰਫਤ ਵਾਲਾ ਬਾਬਾ ਨਾਨਕ ਸਾਰਿਆਂ ਦਾ ਸਾਂਝਾ ਗੁਰੂ ਆ। ਜਿਹੜਾ ਵੀ ਬਾਬੇ ਨਾਨਕ ਦੀ ਪ੍ਰਤੀਤ ਰੱਖਦਾ ਵਾ, ਗੁਰੂ ਘਰ 'ਤੇ ਯਕੀਨ ਰੱਖਦਾ ਵਾ, ਉਸ ਨੂੰ ਕੋਈ ਘਾਟ ਨਹੀਂ ਰਹਿੰਦੀ। ਭਰੇ ਖਜ਼ਾਨੇ ਸਤਿਗੁਰ ਨਾਨਕ ਦੇ। ਇੰਨਾ ਬਚਨ ਕਰਕੇ ਸੰਤ ਜੀ ਦੇ ਕੋਲ ਪਏ ਸੇਬ ਜਿਹੜੇ ਬਾਬਾ ਜੀ ਸੰਗਤ ਦੇ ਵਿੱਚ ਸੁੱਟਣ ਲੱਗ ਪਏ। ਇਹ ਸੇਬ ਕੋਈ ਕਿਸੇ ਨੇ ਫੜ ਲਿਆ ਤੇ ਕੋਈ ਕਿਸੇ ਨੇ। ਇੱਕ ਸੇਬ ਅਜੀਤ ਸਿੰਘ ਜੀ ਦੀ ਪਤਨੀ ਦੀ ਝੋਲੀ ਵਿੱਚ ਵੀ ਪੈ ਗਿਆ। ਅਕਾਲ ਪੁਰਖ ਰੂਪ ਜਗਤ ਗੁਰੂ ਬਾਬਾ ਨਾਨਕ ਜੀ ਦੇ ਹੱਥ ਵਡਿਆਈਆਂ ਹਨ ਤੇ ਉਸ ਦੇ ਪਿਆਰੇ ਜਨ ਹਨ। ਉਹ ਜੋ ਵੀ ਕਰਦੇ ਹਨ, ਪ੍ਰਭੂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ ਤੇ ਉਹ ਮੰਨਦਾ, ਪ੍ਰਭੂ ਪਰਮਾਤਮਾ ਉਹਨਾਂ ਦੀ ਮੰਨਦਾ ਵੀ ਹੈ। ਤੇ waheguru ji ਦੀ ਕਿਰਪਾ ਸਦਕਾ ਸਮਾਂ ਪਾ ਕੇ ਅਜੀਤ ਸਿੰਘ ਦੇ ਘਰ ਪਰਮਾਤਮਾ ਨੇ ਭੁਝੰਗੀ ਦੀ ਦਾਤ ਬਖਸ਼ ਦਿੱਤੀ।
ਅਜੀਤ ਸਿੰਘ ਜੋ ਆਪਣੇ ਆਪ ਨੂੰ ਇਸ ਦੁਨੀਆ ਨਾਲੋਂ ਟੁੱਟਾ ਹੋਇਆ ਮਹਿਸੂਸ ਕਰ ਰਿਹਾ ਸੀ, ਅੱਜ ਪੁੱਤੀ ਗੰਢ ਪਵੈ ਸੰਸਾਰ ਅਨੁਸਾਰ ਮਿੱਠੇ ਮੇਵੇ ਪੁੱਤਰ ਦਾ ਪਿਤਾ ਬਣ ਗਿਆ। ਬੜੀਆਂ ਖੁਸ਼ੀਆਂ ਕੀਤੀਆਂ। ਬੋੜੀ ਸਾਹਿਬ ਦੇ ਜਥੇਦਾਰ ਹਰਮੀਤ ਸਿੰਘ ਜੀ ਦੇ ਅਖੰਡ ਪਾਠੀ ਜਥੇ ਨੇ ਜਾ ਕੇ ਅਖੰਡ ਪਾਠ ਕੀਤਾ ਤੇ ਅਜੀਤ ਸਿੰਘ ਸਦਾ ਲਈ ਘੁੰਮਣਾ ਵਾਲੇ ਸੰਤਾਂ ਦਾ ਪੱਕਾ ਸ਼ਰਧਾਲੂ ਬਣ ਗਿਆ। ਹਰ ਐਤਵਾਰ ਇਸ ਡੇਰੇ ਵਿੱਚ ਆ ਕੇ ਪੁੱਤਰ ਸਮੇਤ ਦੋਵੇਂ ਪਤੀ ਪਤਨੀ ਅਣਥੱਕ ਸੇਵਾ ਕਰਦੇ ਹਨ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਸੋ ਗੁਰੂ ਪਿਆਰਿਓ, ਆਓ ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਬਾਬਾ ਜੀ ਦੇ ਬਚਨਾਂ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਸਿਮਰਨ ਕਰੀਏ, ਗੁਰੂ ਵਾਲੇ ਬਣੀਏ ਤੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਜੀ। ਸੋ ਬੋਲਦੇ ਚੱਲਦਿਆਂ ਹੋਈਆਂ ਗਲਤੀਆਂ ਦੀ ਮਾਫੀ, ਸਾਧ ਸੰਗ ਬਖਸ਼ਣ ਯੋਗ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸੋ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।